ਤਨਖਾਹ ਆਈ ਪਈ ਆ, ਲੈ ਜੂ ਫੜ ਕੇ।
ਖਾਤੇ 'ਚ ਹੀ ਉਹ।
ਖਾਤੇ 'ਚ ਨਹੀਂ, ਫਿਰ ਮੈਂ ਤੈਨੂੰ ਐਤਕੀ ਕੈਸ਼ ਹੀ ਦਊਂਗਾ ਸਾਰਾ।
ਲੈ, ਸੱਚ ਉਹਦੇ ਉਹ ਬਰਾਤ ਕਦੋਂ ਨਹੀਂ ਗਈ ਜੀ ਤੁਸੀਂ ਨਾਲੇ?
ਬੋੜਾ ਕਹਿੰਦਾ ਬਰਾਤ ਨਾਲ ਤਾਂ ਹੈਗਾ ਤੂੰ ਮੈਂ ਛੱਡਲਾ।
ਕਿੱਥੇ? ਗੱਡੀ ਤਾਂ ਮੈਂ ਚਲਾ ਕੇ ਲੱਗਿਆ ਇੱਕ।
ਬਈ ਮੈਂ ਗਲੀ ਗੱਡੀ 'ਚ ਤੀ ਜਿਹੜੀ ਤੂੰ ਮੇਰੀ ਗੱਲ ਸੁਣ, ਮੈਂ ਤੇਰੇ ਮਗਰ ਤਾਂ ਖੜਾ ਤੀ ਜਦੋਂ ਤੇਰੇ ਕਾਲਾ ਪੈਂਟ ਕੋਟ ਪਾਇਆ ਹੋਇਆ ਸੀ, ਪੀਲੇ ਬੂਟ ਸੀਗੇ।
ਹਾਂ, ਉਹ ਦੇਣਾ ਨਾ ਲੈਣਾ, ਮੇਰੇ ਪੈਂਟ ਕੋਟ ਕਦੋਂ ਪਾਇਆ ਹੋਇਆ ਸੀ? ਮੈਂ ਤਾਂ ਕਾਲੀ ਪੈਂਟ ਪਾਈ ਹੋਈ ਸੀ, ਸਰਦਈ ਟੀ-ਸ਼ਰਟ ਪਾਈ ਹੋਈ ਸੀ, ਉਹਦੇ ਉੱਪਰ ਦੀ ਕੋਟ ਪਾਇਆ ਹੋਇਆ ਸੀਗਾ।
ਉਹ ਉਹ ਤੀ ਆਪਾਂ ਨੂੰ ਕਾਲਾ ਬੱਤਾ ਪਿਆ ਤਾਂ ਹੈਗਾ ਉਹਨਾਂ ਨੇ।
ਕਿੱਥੇ ਬੱਤੇ ਪਿਆਏ ਨੇ? ਉਹਨਾਂ ਦੀ ਤਾਂ ਬੁੜੀ ਮਰ ਗਈ, ਉਹਨਾਂ ਨੇ ਤਾਂ ਉੱਥੇ ਚਾਹ ਦਾ ਵੀ ਨਹੀਂ ਕਰਿਆ ਹੈਗਾ ਕੁਛ ਵਿਚਾਰਿਆਂ ਨੇ।
ਫਿਰ ਮੈਂ ਬੁੜੀ ਦਾਹ ਕਰਾਉਣ ਵਗ ਗਿਆ ਤੀ ਮਗਰੋਂ ਬੱਤਾ, ਫਿਰ ਮੈਨੂੰ ਐਂ ਲੱਗਦਾ ਮੈਨੂੰ ਮਾਰੂ ਚਾਹ ਪਿਆ ਗਏ ਉਹ, ਫਿਰ ਮੈਂ ਤਾਂ ਬੁੜੀ ਦਾਹ ਕਰਾ ਕੇ ਆਇਆ ਉਹਨਾਂ ਦੀ।
ਉਹ ਮੈਂ ਉਹੀ ਤਾਂ ਮੈਂ ਕਹਿੰਦਾ, ਤੁਸੀਂ ਬਰਾਤ ਫਿਰ ਗਏ ਕਾਹਤੋਂ ਨਹੀਂ? ਤੁਸੀਂ ਤਾਂ ਕਰਦੇ ਮੋਢੀ ਹੋ।
ਉਹ ਤੈਨੂੰ ਕੋਈ ਦੱਸਾਂ ਨਾਲ ਤਾਂ ਹੈਗਾ ਤੀ, ਮੈਂ ਅਸੀਂ ਬੁੜੀ ਦਾਹ ਕਰਾਉਣ, ਫਿਰ ਸਿਆਣਾ ਬੰਦਾ ਜਾਣਾ ਪੈਂਦਾ, ਤੈਨੂੰ ਪਤਾ ਹੈ।
ਅੱਛਾ,
ਹਾਂ, ਫਿਰ ਮੈਂ ਉਧਰ ਬੁੜੀ ਕਣੀ ਹੋ ਗਿਆ, ਮੈਂ ਕਿਹਾ ਤੂੰ ਇਹਨਾਂ ਨੂੰ ਆਖਿਆ, ਮੈਂ ਦੱਸਿਆ ਉਧਰ, ਮੈਂ ਕਿਹਾ ਤੁਸੀਂ ਛੇਤੀ ਛੇਤੀ ਆਨੰਦ ਲੈ ਕੇ ਭਾਈ ਘਰੇ ਚੱਲੋ, ਮੈਂ ਆਉਣਾ ਮਗਰੋਂ ਦਾਹ ਕਰਾ।
ਇੱਥੋਂ ਕਿਹਦੇ ਨਾਲ ਗਏ? ਇੱਥੇ ਤਾਂ ਫਿਰ ਕਾਰ 'ਚ ਤਾਂ ਗਏ ਨਹੀਂ।
ਸਾਡੀ ਆਪਦੀ ਗੱਡੀ ਤੀ ਸਫਾਰੀ।
ਅੱਛਾ, ਫਿਰ ਮੈਨੂੰ ਨਾ ਦੱਸਿਆ।
ਹੂੰ।